ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਧੰਨ ਧੰਨ ਸ੍ਰੀ guru nanak dev ji ਮਹਾਰਾਜ ਨੇ ਆਪਣੇ ਜੀਵਨ ਵਿੱਚ ਧਾਰਮਿਕ ਅੰਧ ਵਿਸ਼ਵਾਸਾਂ ਤੇ ਕਰਮ ਕਾਂਡਾਂ ਦੇ ਖਿਲਾਫ ਕਈ ਸਿੱਖਿਆਵਾਂ ਦਿੱਤੀਆਂ। ਸ਼ਰਾਧ ਇੱਕ ਇਹੋ ਜਿਹਾ ਹੀ ਕਰਮ ਕਾਂਡ ਹੈ ਜਿਸ ਨੂੰ ਗੁਰੂ ਜੀ ਨੇ ਸਪਸ਼ਟ ਰੂਪ ਤੋਂ ਅਸਵੀਕਾਰ ਕੀਤਾ। ਉਹਨਾਂ ਦਾ ਮੰਨਣਾ ਸੀ ਕਿ ਪਰਮਾਤਮਾ ਦੀ ਸੱਚੀ ਸ਼ਰਧਾ, ਨਾਮ ਸਿਮਰਨ, ਪਰਮਾਤਮਾ ਦਾ ਨਾਮ ਜਪਣਾ ਤੇ ਨੈਤਿਕ ਜੀਵਨ ਹੀ ਆਤਮਾ ਦੀ ਮੁਕਤੀ ਦਾ ਮਾਰਗ ਹੈ, ਨਾ ਕਿ ਮ੍ਰਿਤਕਾਂ ਦੇ ਪ੍ਰਤੀ ਕੀਤੇ ਜਾਣ ਵਾਲੇ ਅਨੁਸ਼ਠਾਨ। sakhi ਦੇ ਅਨੁਸਾਰ ਇੱਕ ਸਮੇਂ ਜਦੋਂ guru nanak dev ji ਦੇ ਪਿਤਾ ਬਾਬਾ ਮਹਿਤਾ ਕਾਲੂ ਜੀ ਨੇ ਉਹਨਾਂ ਨੂੰ ਸ਼ਰਾਧ ਕਰਮ ਵਿੱਚ ਹਿੱਸਾ ਲੈਣ ਲਈ ਆਖਿਆ ਕਿ ਇਹ ਰੀਤੀ ਰਿਵਾਜ ਹੈ, ਪਰੰਪਰਾ ਅਨੁਸਾਰ ਪਿਤਰਾਂ ਤੇ ਪੂਰਵਜਾਂ ਦੇ ਲਈ ਭੋਜਨ, ਜਲ, ਕੱਪੜੇ ਤੇ ਅੰਨ੍ਯ ਸਾਮੱਗਰੀ ਅਰਪਣ ਕੀਤੀਆਂ ਜਾਂਦੀਆਂ ਹਨ ਤਾਂ ਕਿ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇ ਤੇ ਸਵਰਗ ਵਿੱਚ ਜਗ੍ਹਾ ਮਿਲੇ। ਬਾਬਾ ਕਾਲੂ ਜੀ ਨੇ ਗੁਰੂ ਜੀ ਨੂੰ ਇਸ ਵਾਸਤੇ ਬੁਲਾਇਆ ਤੇ ਆਖਿਆ ਕਿ ਇਹ ਪਰਿਵਾਰ ਦਾ ਪੁਰਾਣਾ ਰੀਤੀ ਰਿਵਾਜ ਹੈ। ਜਦ ਗੁਰੂ ਜੀ ਸ਼ਰਾਧ ਵਿੱਚ ਸ਼ਾਮਿਲ ਹੋਏ ਤਾਂ ਗੁਰੂ ਜੀ ਤੋਂ ਵੀ ਪਿੰਡ ਦਾਨ ਕਰਨ ਤੇ ਜਲ ਚੜ੍ਹਾਉਣ ਲਈ ਕਿਹਾ ਗਿਆ, ਪਰ ਗੁਰੂ ਜੀ ਨੇ ਸ਼ਰਾਧ ਦੇ ਦੌਰਾਨ ਪਿੰਡ ਦਾਨ ਜਾਂ ਕੋਈ ਹੋਰ ਕਰਮ ਕਾਂਡ ਕਰਨ ਤੋਂ ਇਨਕਾਰ ਕੀਤਾ ਤੇ ਇਸ ਦੇ ਬਜਾਏ ਗੁਰੂ ਜੀ ਨੇ ਉੱਥੇ ਬੈਠੇ ਸਾਰੇ ਲੋਕਾਂ ਨੂੰ ਇਹ ਸਮਝਾਇਆ ਕਿ ਐਸੇ ਕਰਮ ਕਾਂਡਾਂ ਦਾ ਕੋਈ ਵਾਸਤਵਿਕ ਮਹੱਤਵ ਨਹੀਂ ਹੈ। ਗੁਰੂ ਜੀ ਨੇ ਆਖਿਆ ਕਿ ਮ੍ਰਿਤਕਾਂ ਦੇ ਲਈ ਕੀਤੇ ਜਾਣ ਵਾਲੇ ਕਰਮ ਕਾਂਡ ਆਤਮਾ ਦੀ ਮੁਕਤੀ ਲਈ ਕੋਈ ਕੰਮ ਨਹੀਂ ਆਉਂਦੇ। ਉਹਨਾਂ ਦਾ ਮੰਨਣਾ ਸੀ ਕਿ ਆਤਮਾ ਦੀ ਮੁਕਤੀ ਸਿਰਫ ਪਰਮਾਤਮਾ ਦੇ ਨਾਮ ਦਾ ਸਿਮਰਨ ਤੇ ਸੱਚੇ ਧਰਮ ਦੇ ਪਾਲਨ ਨਾਲ ਹੀ ਸੰਭਵ ਹੈ, ਨਾ ਕਿ ਕਰਮ ਕਾਂਡਾਂ ਨਾਲ। ਉਹਨਾਂ ਨੇ ਕਿਹਾ ਕਿ ਇਹ ਵਿਚਾਰ ਮ੍ਰਿਤਕਾਂ ਦੀ ਆਤਮਾ ਨੂੰ ਭੋਜਨ ਜਾਂ ਜਲ ਦੀ ਜ਼ਰੂਰਤ ਹੁੰਦੀ ਹੈ, ਇਹ ਇੱਕ ਅੰਧ ਵਿਸ਼ਵਾਸ ਹੈ। guru nanak dev ji ਨੇ ਸਿਖਾਇਆ ਕਿ ਸਾਨੂੰ ਸਿੱਧੇ ਤੌਰ ਤੇ ਪਰਮਾਤਮਾ ਵੱਲ ਧਿਆਨ ਦੇਣਾ ਚਾਹੀਦਾ ਹੈ। ਗੁਰੂ ਜੀ ਦੇ ਅਨੁਸਾਰ ਈਸ਼ਵਰ ਹੀ ਸਾਰਿਆਂ ਦਾ ਰਾਖਾ ਹੈ ਤੇ ਉਹੀ ਸਾਰਿਆਂ ਦੀ ਦੇਖਭਾਲ ਕਰਦਾ ਹੈ। ਸ਼ਰਾਧਾਂ ਜਿਹੇ ਕਰਮ ਕਾਂਡਾਂ ਵੱਲ ਕੰਮ ਕਰਨ ਦੀ ਜਗ੍ਹਾ ਮਨੁੱਖ ਨੂੰ ਈਸ਼ਵਰ ਦਾ ਨਾਮ ਸਿਮਰਨ ਕਰਨਾ ਚਾਹੀਦਾ ਹੈ ਤੇ ਉਸ ਦੀ ਕਿਰਪਾ ਹਾਸਲ ਕਰਨੀ ਚਾਹੀਦੀ ਹੈ। guru nanak dev ji ਨੇ ਸ਼ਰਾਧ ਜਿਹੇ ਅਨੁਸ਼ਠਾਨਾਂ ਦੀ ਥਾਂ ਤੇ ਨੈਤਿਕ ਜੀਵਨ ਤੇ ਪਰਮਾਤਮਾ ਦੇ ਪ੍ਰਤੀ ਸੱਚੀ ਭਗਤੀ ਨੂੰ ਮਹੱਤਵ ਦਿੱਤਾ। ਗੁਰੂ ਜੀ ਨੇ ਆਖਿਆ ਕਿ ਕਰਮ ਕਾਂਡਾਂ ਦਾ ਕੋਈ ਮਹੱਤਵ ਨਹੀਂ ਹੈ। ਜਿਹੜਾ ਮਨੁੱਖ ਨੈਤਿਕ ਕਰਮ ਤੇ ਸੱਚਾ ਤੇ ਧਾਰਮਿਕ ਜੀਵਨ ਜੀ ਰਿਹਾ ਹੈ, ਪਰਮਾਤਮਾ ਦਾ ਨਾਮ ਸਿਮਰਨ ਕਰ ਰਿਹਾ ਹੈ, ਉਹਨੂੰ ਕਰਮ ਕਾਂਡਾਂ ਦੀ ਕੋਈ ਲੋੜ ਨਹੀਂ। ਗੁਰੂ ਪਿਆਰਿਓ, ਇੱਕ ਦਿਨ guru nanak dev ji ਮਹਾਰਾਜ ਰਾਵੀ ਨਦੀ ਦੇ ਕਿਨਾਰੇ ਧਿਆਨ ਵਿੱਚ ਬੈਠੇ ਸਨ ਤੇ ਉੱਥੇ ਸੇਠ ਦੁਨੀ ਚੰਦ ਆਇਆ ਤੇ ਉਸਨੇ ਨਦੀ ਕਿਨਾਰੇ ਜਦੋਂ guru nanak dev ji ਨੂੰ ਬੈਠੇ ਵੇਖਿਆ ਤਾਂ ਉਸ ਦਾ ਮਨ ਮੋਹਿਤ ਹੋ ਗਿਆ। ਸੇਠ ਦੁਨੀ ਚੰਦ ਨੇ ਭਾਈ ਮਰਦਾਨੇ ਜੀ ਤੋਂ ਪੁੱਛਿਆ ਕਿ ਇਹ ਮਹਾਂਪੁਰਖ ਕੌਣ ਹਨ ਜਿਨ੍ਹਾਂ ਨੂੰ ਵੇਖਦਿਆਂ ਹੀ ਮੇਰਾ ਮਨ ਮੋਹਿਤ ਹੋ ਗਿਆ ਹੈ? ਤਾਂ ਭਾਈ ਮਰਦਾਨੇ ਜੀ ਨੇ ਆਖਿਆ, ਇਹ ਜਗਤ ਗੁਰੂ guru nanak dev ji ਹਨ। ਇਹ ਸੁਣ ਕੇ ਸੇਠ ਦੁਨੀ ਚੰਦ ਬੋਲਿਆ ਕਿ ਤੁਸੀਂ ਮੇਰੇ ਘਰ ਭੋਜਨ ਗ੍ਰਹਿਣ ਕਰਨ ਆ ਸਕਦੇ ਹੋ, ਅੱਜ ਮੇਰੇ ਪਿਤਾ ਜੀ ਦਾ ਸ਼ਰਾਧ ਹੈ। ਤਦ ਹੀ guru nanak dev ji ਨੇ ਆਖਿਆ, ਠੀਕ ਹੈ, ਤੁਸੀਂ ਚੱਲੋ, ਸਾਨੂੰ ਪਤਾ ਦੱਸ ਜਾਓ, ਅਸੀਂ ਆ ਜਾਵਾਂਗੇ। ਇਹ ਸਭ ਕੁਝ ਵੇਖ ਕੇ ਭਾਈ ਮਰਦਾਨਾ ਜੀ ਬੜੇ ਹੈਰਾਨ ਹੋਏ ਕਿ ਗੁਰੂ ਜੀ ਤਾਂ ਕਿਸੇ ਦਾ ਭੋਜਨ ਛਕਣਾ ਤਾਂ ਇਤਨੀ ਜਲਦੀ ਨਹੀਂ ਮੰਨਦੇ, ਅੱਜ ਇੱਕਦਮ ਤੋਂ ਕਿਵੇਂ ਮੰਨ ਲਿਆ? ਤਾਂ ਸੇਠ ਦੁਨੀ ਚੰਦ ਨੇ ਕਿਹਾ, ਗੁਰੂ ਜੀ, ਤੁਸੀਂ ਮੇਰਾ ਪਤਾ ਕਿਸੇ ਤੋਂ ਵੀ ਪੁੱਛ ਲੈਣਾ, ਇੱਥੇ ਸਭ ਤੋਂ ਅਮੀਰ ਮੈਂ ਹੀ ਹਾਂ, ਮੇਰੇ ਤੋਂ ਜ਼ਿਆਦਾ ਅਮੀਰ ਇੱਥੇ ਕੋਈ ਨਹੀਂ ਹੈ। ਗੁਰੂ ਪਿਆਰਿਓ, guru nanak dev ji ਨੂੰ ਇਹ ਗੱਲ ਦਾ ਪਹਿਲਾਂ ਤੋਂ ਹੀ ਪਤਾ ਸੀ ਕਿ ਸੇਠ ਦੁਨੀ ਚੰਦ ਨੂੰ ਆਪਣੇ ਆਪ ਤੇ ਬਹੁਤ ਹੰਕਾਰ ਹੈ ਤੇ ਗੁਰੂ ਜੀ ਨੇ ਤਾਂ ਉਹਨਾਂ ਨੂੰ ਤਾਰਨਾ ਸੀ। ਗੁਰੂ ਜੀ ਨੇ ਭਾਈ ਮਰਦਾਨੇ ਜੀ ਨੂੰ ਆਖਿਆ, ਚੱਲ ਭਾਈ ਮਰਦਾਨਿਆ, ਸੇਠ ਦੁਨੀ ਚੰਦ ਦੇ ਘਰ ਚਲਦੇ ਹਾਂ।
ਫਿਰ ਕੁਝ ਦੇਰ ਬਾਅਦ guru nanak dev ji ਸੇਠ ਦੁਨੀ ਚੰਦ ਦੇ ਘਰ ਪਹੁੰਚੇ ਤੇ ਉੱਥੇ ਗੁਰੂ ਜੀ ਨੇ ਵੇਖਿਆ ਕਿ ਇੱਥੇ ਪੰਗਤਾਂ ਲੱਗੀਆਂ ਹੋਈਆਂ ਹਨ, ਨਗਰ ਦੇ ਲੋਕੀ ਭੋਜਨ ਛਕ ਰਹੇ ਹਨ, 100 ਬ੍ਰਾਹਮਣ ਵੀ ਇੱਕ ਪਾਸੇ ਬੈਠ ਕੇ ਭੋਜਨ ਗ੍ਰਹਿਣ ਕਰ ਰਹੇ ਹਨ। ਉਹਨਾਂ ਦੇ ਨਾਲ ਹੀ guru nanak dev ji ਜਾ ਕੇ ਬਿਰਾਜਮਾਨ ਹੋ ਗਏ। ਜਿਵੇਂ ਹੀ ਸੇਠ ਦੁਨੀ ਚੰਦ ਨੇ ਵੇਖਿਆ ਕਿ guru nanak dev ji ਆ ਗਏ ਹਨ, ਤਾਂ ਸੇਠ ਨੇ ਗੁਰੂ ਜੀ ਨੂੰ ਭੋਜਨ ਕਰਨ ਲਈ ਕਿਹਾ। ਤਦ ਗੁਰੂ ਜੀ ਨੇ ਉਹਨੂੰ ਆਖਿਆ, ਪਹਿਲਾਂ ਤੁਸੀਂ ਸਾਰਿਆਂ ਨੂੰ ਛਕਾ ਦਿਓ, ਫਿਰ ਅਸੀਂ ਛਕ ਲਵਾਂਗੇ। ਇਹ ਸੁਣ ਕੇ ਸੇਠ ਕਹਿਣ ਲੱਗਾ, ਆਪ ਤਾਂ ਬੜੇ ਸੰਤੋਸ਼ੀ ਹੋ, ਸਬਰ ਵਾਲੇ ਹੋ। ਇੱਥੇ ਤਾਂ ਲੰਗਰ ਵਰਤਾਉਣਾ ਸ਼ੁਰੂ ਹੁੰਦਾ ਹੈ, ਲੋਕੀ ਇੱਕ ਦੂਜੇ ਤੇ ਟੁੱਟ ਪੈਂਦੇ ਹਨ। ਗੁਰੂ ਜੀ ਨੇ ਪੁੱਛਿਆ, ਸੇਠ, ਇਹ ਲੰਗਰ ਕਿਸ ਵਾਸਤੇ ਲਾਇਆ ਹੈ? ਸੇਠ ਕਹਿਣ ਲੱਗਾ, ਮਹਾਰਾਜ ਜੀ, ਇਹ ਆਪਣੇ ਪਿਤਾ ਪਿਤਰਾਂ ਦੇ ਕਲਿਆਣ ਤੇ ਉਹਨਾਂ ਦੀ ਸ਼ਾਂਤੀ ਲਈ ਲਾਇਆ ਹੈ। ਅੱਜ ਮੇਰੇ ਪਿਤਾ ਜੀ ਦੀ ਬਰਸੀ ਹੈ, ਮੇਰੇ ਪਿਤਾ ਜੀ ਦਾ ਸ਼ਰਾਧ ਹੈ। ਤਾਂ guru nanak dev ji ਨੇ ਪੁੱਛਿਆ, ਪਿਤਾ ਜੀ ਦਾ ਕਲਿਆਣ ਹੋ ਗਿਆ ਹੈ? ਤਾਂ ਸੇਠ ਨੇ ਕਿਹਾ, ਹਾਂ ਮਹਾਰਾਜ, 100 ਬ੍ਰਾਹਮਣ ਛਕ ਕੇ ਚਲੇ ਗਏ ਹਨ। ਸਵੇਰੇ ਤੋਂ ਪਤਾ ਨਹੀਂ ਕਿੰਨੇ ਲੋਕ ਲੰਗਰ ਛਕ ਕੇ ਚਲੇ ਗਏ ਤੇ ਹੁਣ ਵੀ ਲੰਗਰ ਚੱਲ ਰਿਹਾ ਹੈ। ਸਾਰਿਆਂ ਨੇ ਇਹੀ ਆਖਿਆ ਹੈ ਕਿ ਤੇਰੇ ਪਿਤਾ ਦਾ ਕਲਿਆਣ ਹੋ ਗਿਆ ਹੈ। ਤਦ guru nanak dev ji ਕਹਿਣ ਲੱਗੇ, ਹਾਲੇ ਤੇਰੇ ਪਿਤਾ ਦਾ ਕਲਿਆਣ ਨਹੀਂ ਹੋਇਆ ਹੈ, ਉਹ ਤਾਂ ਬਘਿਆੜ ਦੀ ਜੂਨ ਵਿੱਚ ਜੰਗਲ ਦੀ ਝਾੜੀ ਵਿੱਚ 3 ਦਿਨਾਂ ਤੋਂ ਭੁੱਖਾ ਬੈਠਾ ਹੈ। ਗੁਰੂ ਜੀ ਦੀ ਇਹ ਗੱਲ ਸੁਣ ਕੇ ਸੇਠ ਦੁਨੀ ਚੰਦ ਬੜਾ ਹੈਰਾਨ ਹੋਇਆ। guru nanak dev ji ਨੇ ਸੇਠ ਨੂੰ ਆਖਿਆ, ਇਹ ਜੋ ਤੂੰ ਮੇਰੇ ਲਈ ਥਾਲ ਲਗਾਇਆ ਹੈ, ਇਹਨੂੰ ਲੈ ਜਾਓ। ਉੱਥੇ ਨਦੀ ਦੇ ਦੂਜੇ ਪਾਸੇ ਤੇਰਾ ਪਿਤਾ ਝਾੜ ਵਿੱਚ ਭੁੱਖਾ ਬੈਠਾ ਹੈ। ਅਸੀਂ ਨਦਰ ਕਰ ਦਿੱਤੀ ਹੈ। ਇਸ ਥਾਲ ਵਿੱਚ ਜੋ ਭੋਜਨ ਹੈ, ਹੁਣ ਪ੍ਰਸਾਦ ਬਣ ਗਿਆ ਹੈ। ਇਹ ਸੁਣ ਕੇ ਸੇਠ ਦੁਨੀ ਚੰਦ ਨੂੰ ਬਿਲਕੁਲ ਵਿਸ਼ਵਾਸ ਨਹੀਂ ਹੋਇਆ ਤੇ ਉਹ ਸੋਚਣ ਲੱਗਾ ਕਿ ਇਤਨੇ ਸਾਲਾਂ ਤੋਂ ਸ਼ਰਾਧ ਕਰ ਰਿਹਾ ਹਾਂ, ਕਿਸੇ ਨੇ ਕੁਝ ਨਹੀਂ ਆਖਿਆ ਤੇ ਅੱਜ ਇਹਨਾਂ ਨੇ ਇਹ ਗੱਲ ਆਖ ਦਿੱਤੀ। ਪਰ ਗੁਰੂ ਜੀ ਦੀ ਇਹ ਗੱਲ ਸੁਣ ਕੇ ਸੇਠ ਦੁਨੀ ਚੰਦ ਕੰਬਣ ਲੱਗ ਪਿਆ ਤੇ ਕਹਿਣ ਲੱਗਾ, ਮਹਾਰਾਜ, ਉਹ ਤਾਂ ਇੱਕ ਬਘਿਆੜ ਹੈ, ਕਿਤੇ ਮੇਰੇ ਉੱਤੇ ਹਮਲਾ ਨਾ ਕਰ ਦੇਵੇ। ਤਦ ਗੁਰੂ ਜੀ ਨੇ ਆਖਿਆ, ਉਹ ਹਮਲਾ ਨਹੀਂ ਕਰੇਗਾ। ਜਦੋਂ ਉਹ ਤੇਰਾ ਦਰਸ਼ਨ ਕਰੇਗਾ ਤਾਂ ਨਿਹਾਲ ਹੋ ਜਾਏਗਾ। ਉਹ ਤੇਰਾ ਪਿਤਾ ਹੈ, ਇਹ ਉਹਨੂੰ ਗਿਆਨ ਹੋ ਜਾਏਗਾ। ਹੁਣ ਤੁਸੀਂ ਜਾਓ, ਜਦ ਤੁਸੀਂ ਵਾਪਸ ਆਓਗੇ ਤਦ ਤੱਕ ਅਸੀਂ ਤੇਰੇ ਇੰਤਜ਼ਾਰ ਵਿੱਚ ਇੱਥੇ ਹੀ ਬੈਠੇ ਰਹਾਂਗੇ। ਗੁਰੂ ਪਿਆਰਿਓ, ਗੁਰੂ ਜੀ ਦੀ ਗੱਲ ਮੰਨ ਕੇ ਸੇਠ ਦੁਨੀ ਚੰਦ ਚੱਲ ਪਿਆ। ਦਿਲ ਕਦੀ ਮੰਨਦਾ ਤੇ ਕਦੀ ਨਹੀਂ ਮੰਨਦਾ, ਪਰ ਉਹ ਨਦੀ ਦੇ ਦੂਜੇ ਪਾਸੇ ਤੇ ਪਹੁੰਚ ਗਿਆ। ਦੁਨੀ ਚੰਦ ਯਾਦ ਕਰਦਾ ਹੈ ਕਿ guru nanak dev ji ਨੇ ਕਿਹਾ ਸੀ ਕਿ ਝਾੜੀਆਂ ਦੇ ਪਿੱਛੇ ਬਘਿਆੜ ਬੈਠਾ ਹੋਵੇਗਾ, ਉਹ ਤੇਰਾ ਪਿਤਾ ਹੈ, ਤੂੰ ਉਸ ਦਾ ਪੁੱਤਰ ਹੈ। ਤਾਂ ਜਿਵੇਂ ਹੀ ਸੇਠ ਝਾੜੀਆਂ ਦੇ ਪਿੱਛੇ ਗਿਆ ਤਾਂ ਉਹਨੂੰ ਉਹੀ ਬਘਿਆੜ ਬੈਠਾ ਮਿਲਿਆ ਤੇ ਜਦ ਝਾੜੀਆਂ ਦੀ ਆਵਾਜ਼ ਹੋਈ ਤਾਂ ਬਘਿਆੜ ਨੇ ਮੂੰਹ ਉੱਪਰ ਚੁੱਕਿਆ। ਸੇਠ ਨੂੰ ਲੱਗਿਆ ਕਿ ਮੇਰੇ ਪਿਤਾ ਵੀ ਮੇਰੇ ਉੱਤੇ ਇਸੇ ਤਰ੍ਹਾਂ ਹੀ ਵੇਖਦੇ ਸਨ, ਉਸ ਦੀ ਅੱਖ ਵੀ ਇਵੇਂ ਹੀ ਲੱਗਦੀ ਸੀ। ਤਾਂ ਸੇਠ ਨੇ guru nanak dev ji ਦਾ ਦਿੱਤਾ ਹੋਇਆ ਪ੍ਰਸਾਦ ਉਸ ਦੇ ਅੱਗੇ ਰੱਖਿਆ ਤੇ ਕਿਹਾ, ਆਪ ਕਈ ਦਿਨਾਂ ਤੋਂ ਭੁੱਖੇ ਹੋ, ਇਸ ਲਈ guru nanak dev ji ਨੇ ਆਪ ਜੀ ਵਾਸਤੇ ਪ੍ਰਸਾਦ ਭੇਜਿਆ ਹੈ। ਜਿਵੇਂ ਹੀ ਉਸ ਬਘਿਆੜ ਨੇ ਪ੍ਰਸਾਦ ਛਕਿਆ ਤਾਂ ਉਹਨੇ ਬਘਿਆੜ ਦਾ ਰੂਪ ਤਿਆਗ ਕੇ ਜੀਵਾਤਮਾ ਦਾ ਰੂਪ ਧਾਰਨ ਕਰ ਲਿਆ ਤੇ ਕਹਿਣ ਲੱਗਾ, ਦੁਨੀ ਚੰਦ, ਛੇਤੀ ਜਾ, ਤੇਰੇ ਘਰ ਪਰਮਾਤਮਾ ਰੂਪ ਨਰਾਇਣ ਆਏ ਹਨ, ਉਹਨਾਂ ਦੀ ਕਿਰਪਾ ਨਾਲ ਮੇਰਾ ਕਲਿਆਣ ਹੋਇਆ ਹੈ। ਤੂੰ ਹੁਣੇ ਜਾ ਤੇ ਜਾ ਕੇ ਉਹਨਾਂ ਦੇ ਚਰਨ ਫੜ, ਕਿਤੇ ਉਹ ਚਲੇ ਨਾ ਜਾਣ। ਤੇ ਉਸ ਦੇ ਪਿਤਾ ਨੇ ਇਹ ਵੀ ਕਿਹਾ ਕਿ ਤੁਸੀਂ ਜਾਣਦੇ ਹੋ ਮੈਂ ਇਸ ਜੂਨ ਵਿੱਚ ਕਿਉਂ ਆਇਆ? ਕਿਉਂਕਿ ਜਦੋਂ ਮੇਰਾ ਅੰਤ ਸਮਾਂ ਆਇਆ ਤਾਂ ਘਰ ਵਿੱਚ ਮਾਂਸ ਪੱਕ ਰਿਹਾ ਸੀ ਤੇ ਮਾਂਸ ਦੀ ਖੁਸ਼ਬੂ ਮੇਰੇ ਕੋਲ ਆਈ ਤੇ ਮੇਰੇ ਅੰਤ ਸਮੇਂ ਮੈਨੂੰ ਲੱਗਿਆ ਕਿ ਜੇਕਰ ਥੋੜ੍ਹਾ ਮੈਨੂੰ ਵੀ ਮਿਲ ਜਾਵੇ ਤਾਂ ਮੈਂ ਵੀ ਖਾ ਲਵਾਂ। ਤਾਂ ਇਹੀ ਵਾਸਨਾ ਮੇਰੇ ਦਿਲ ਵਿੱਚ ਰਹਿ ਗਈ। ਇਸ ਲਈ ਪਰਮਾਤਮਾ ਨੇ ਮੈਨੂੰ ਬਘਿਆੜ ਦੀ ਜੂਨ ਦੇ ਦਿੱਤੀ ਕਿ ਹੁਣ ਜਿਤਨਾ ਮਰਜ਼ੀ ਮਾਂਸ ਖਾ, ਕਿਉਂਕਿ ਅੰਤ ਸਮੇਂ ਜਿਹੋ ਜਿਹਾ ਮਨ ਵਿੱਚ ਖਿਆਲ ਆਉਂਦਾ ਹੈ, ਪਰਮਾਤਮਾ ਉਸੇ ਪਾਸੇ ਭੇਜਦਾ ਹੈ। ਜੇਕਰ ਅੰਤ ਸਮੇਂ ਵਿੱਚ ਪਰਮਾਤਮਾ ਦੀ ਯਾਦ ਆ ਜਾਵੇ ਤਾਂ ਉਹ ਆਪ ਲੈਣ ਆ ਜਾਂਦੇ ਹਨ। ਗੁਰੂ ਪਿਆਰਿਓ, ਸੇਠ ਦੁਨੀ ਚੰਦ ਇਹ ਸਭ ਸੁਣ ਕੇ ਹੈਰਾਨ ਰਹਿ ਗਿਆ ਤੇ ਜਦੋਂ ਉਹ ਆਪਣੇ ਘਰ ਪਹੁੰਚਿਆ ਤਾਂ ਉਹ guru nanak dev ji ਦੇ ਚਰਨਾਂ ਵਿੱਚ ਰੋਂਦੇ ਰੋਂਦੇ ਡਿੱਗ ਪਿਆ ਤੇ ਕਹਿਣ ਲੱਗਾ, ਮਹਾਰਾਜ, ਤੁਸੀਂ ਸੱਚ ਕਿਹਾ ਹੈ, ਅੱਜ ਮੇਰੇ ਪਿਤਾ ਦਾ ਕਲਿਆਣ ਹੋਇਆ ਹੈ, ਤੁਸੀਂ ਮੇਰੇ ਉੱਤੇ ਕਿਰਪਾ ਕੀਤੀ ਹੈ, ਮੈਨੂੰ ਵੀ ਬਖਸ਼ ਦਿਓ। ਤਦ ਗੁਰੂ ਜੀ ਨੇ ਉਹਨੂੰ ਸਿੱਖਿਆ ਦਿੱਤੀ ਤੇ ਸੱਚ ਦਾ ਗਿਆਨ ਦਿੱਤਾ। ਗੁਰੂ ਪਿਆਰਿਓ, guru nanak dev ji ਸਾਨੂੰ ਇਹ ਸਿੱਖਿਆ ਦਿੰਦੇ ਹਨ ਕਿ ਅਸੀਂ ਕੁਝ ਦੇਰ ਦੇ ਮਹਿਮਾਨ ਹਾਂ। ਅਸੀਂ ਇਸ ਗੱਲ ਨੂੰ ਜਿਤਨੀ ਜਲਦੀ ਸਮਝ ਸਕੀਏ, ਸਾਡੇ ਲਈ ਉਤਨਾ ਹੀ ਚੰਗਾ ਹੈ ਤੇ ਜਿਤਨੀ ਜਲਦੀ ਸਾਡੀ ਸਮਝ ਵਿੱਚ ਇਹ ਗੱਲ ਆ ਜਾਂਦੀ ਹੈ, ਅਸੀਂ ਉਤਨੀ ਜਲਦੀ ਉਸ ਮਾਲਿਕ ਵੱਲ ਧਿਆਨ ਦੇਣ ਦੀ ਕੋਸ਼ਿਸ਼ ਕਰਦੇ ਹਾਂ, ਮਾਲਕ ਦੀ ਭਜਨ ਬੰਦਗੀ ਸਿਮਰਨ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਕਿ ਸਾਡਾ ਮਿਲਾਪ ਉਸ ਮਾਲਿਕ, ਉਸ ਪਰਮਾਤਮਾ ਨਾਲ ਹੋ ਸਕੇ ਤੇ ਅਸੀਂ ਸੱਚੇ ਨਿਵਾਸ ਸੱਚਖੰਡ ਪਹੁੰਚ ਸਕੀਏ। ਗੁਰੂ ਜੀ ਤੋਂ ਬਾਅਦ ਸਿੱਖ ਧਰਮ ਵਿੱਚ ਕਿਸੇ ਤਰ੍ਹਾਂ ਦੇ ਆਡੰਬਰਾਂ ਤੇ ਪਖੰਡਾਂ ਦਾ ਸਥਾਨ ਨਹੀਂ ਹੈ। ਸਿੱਖ ਧਰਮ ਵਿੱਚ ਇਹ ਮੰਨਿਆ ਜਾਂਦਾ ਹੈ ਕਿ ਆਤਮਾ ਦਾ ਜਨਮ ਤੇ ਮ੍ਰਿਤੂ ਪਰਮਾਤਮਾ ਦੀ ਮਰਜ਼ੀ ਨਾਲ ਹੁੰਦਾ ਹੈ ਤੇ ਆਤਮਾ ਦੀ ਮੁਕਤੀ ਕਰਮ ਕਾਂਡਾਂ ਨਾਲ ਨਹੀਂ, ਬਲਕਿ ਪਰਮਾਤਮਾ ਦੇ ਪ੍ਰਤੀ ਸੱਚੀ ਭਗਤੀ ਤੇ ਨਾਮ ਸਿਮਰਨ ਨਾਲ ਹੁੰਦੀ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਸਾਖੀ ਨੂੰ ਲਾਈਕ ਕਰਨਾ, ਆਪਣੇ ਯਾਰਾਂ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨਾ, ਕਮੈਂਟ ਵਿੱਚ ਧੰਨ guru nanak ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।